ਹਾਂਜੀ ਦੋਸਤੋ, ਤੁਸੀਂ ਦੇਖ ਰਹੇ ਹੋ ਮੇਰੇ ਸਾਹਮਣੇ ਇੱਕ ਗਿਰਦਾਵਰੀ ਜੋ ਓਪਨ ਕੀਤੀ ਹੋਈ ਹੈ, ਜਿਸ ਦੇ ਵਿੱਚ ਤੁਹਾਨੂੰ ਆਪਾਂ ਡਿਟੇਲ ਦੇ ਵਿੱਚ ਜਾਣਕਾਰੀ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਈਏ, ਨੰਬਰ 1 ਤੇ ਲਿਖਿਆ ਹੋਇਆ ਹੈ ਜੀ ਖਸਰਾ ਨੰਬਰ, ਇਹ ਤੁਸੀਂ ਦੇਖ ਸਕਦੇ ਹੋ। ਨੰਬਰ 1 ਤੇ ਲਿਖਿਆ ਹੋਇਆ ਜੀ ਖਸਰਾ ਨੰਬਰ, ਠੀਕ ਹੈ। ਉਸ ਤੋਂ ਬਾਅਦ ਇਹ ਸਾਰੇ ਨੰਬਰ ਖਸਰਾ ਲਿਖੇ ਹੋਏ ਨੇ, ਇਹ ਤੁਸੀਂ ਦੇਖ ਸਕਦੇ ਹੋ। ਇਹ ਨੰਬਰ ਖਸਰਾ ਹੋ ਗਿਆ, ਇਹ ਨੰਬਰ ਖਸਰਾ ਹੋ ਗਿਆ। ਇਸ ਤਰ੍ਹਾਂ ਸਾਰੇ ਜਿਹੜੀ ਪਹਿਲਾ ਨੰਬਰ ਕਾਲਮ ਹੈ, ਉਸ ਦੇ ਵਿੱਚ ਸਾਰੇ ਧੁਰ ਤਾਈਂ ਖਸਰਾ ਨੰਬਰ ਲਿਖੇ ਹੁੰਦੇ ਨੇ। ਦੂਜੇ ਦੇ ਵਿੱਚ ਹੁੰਦਾ ਹੈ ਜੋ ਜਮਾਬੰਦੀ ਦੇ ਵਿੱਚ ਜਿਹਦੇ ਨਾਮ ਪਰ ਗਿਰਦਾਵਰੀ ਚੜ੍ਹੀ ਹੁੰਦੀ ਹੈ, ਉਸ ਦਾ ਨਾਮ ਲਿਖਿਆ ਹੁੰਦਾ ਹੈ, ਮਾਲਕ ਦਾ ਨਾਮ। ਇੱਥੇ ਮਾਲਕ ਦਾ ਨਾਮ ਲਿਖਿਆ ਹੋਇਆ ਹੈ, ਠੀਕ ਹੈ। ਉਸ ਤੋਂ ਹੇਠਾਂ ਇਹਨਾਂ ਦਾ ਹਿੱਸਾ ਪਾਇਆ ਹੁੰਦਾ, ਠੀਕ ਹੈ। ਤੁਸੀਂ ਦੇਖ ਰਹੇ ਹੋ ਇੱਥੇ ਹਿੱਸਾ ਪਾਇਆ ਹੋਇਆ, ਇੱਕ ਹਿੱਸਾ ਇਹ ਪਾਇਆ ਹੋਇਆ। ਪਹਿਲਾ ਹਿੱਸਾ ਹੈ ਜੋ ਇਹ ਗਿਰਦਾਵਰੀ ਵਿੱਚੋਂ ਹਿੱਸਾ ਨਿਕਲੇਗਾ। ਹਿੱਸੇ ਤੋਂ ਬਾਅਦ ਜੋ ਲਿਖਿਆ ਹੋਇਆ ਹੈ ਬਾਕੀ ਬਦਸਤੂਰ, ਇਹ ਬਾਕੀ ਮਾਲਕਾਂ ਦਾ ਹਿੱਸਾ ਰਹਿ ਜਾਂਦਾ ਹੈ। ਉਸ ਤੋਂ ਬਾਅਦ ਜਿਹੜਾ ਲਿਖਿਆ ਹੋਇਆ ਹੈ ਖੇਵਟ, ਇੱਥੋਂ ਜਿਹੜੀ ਅਗਲੀ ਖੇਵਟ ਸ਼ੁਰੂ ਹੋ ਜਾਂਦੀ ਹੈ। ਇਹ ਪਹਿਲੀ ਖੇਵਟ ਦੀ ਜਿਹੜੀ ਗਿਰਦਾਵਰੀ ਸ਼ੁਰੂ ਹੋਈ ਹੈ, ਉਸ ਤੋਂ ਬਾਅਦ ਅਗਲੀ ਖੇਵਟ ਦੀ, ਇਸ ਤਰ੍ਹਾਂ ਇਹ ਖੇਵਟ ਨੰਬਰ ਪੈਂਦੇ ਜਾਂਦੇ ਨੇ। ਤੀਸਰਾ ਨੰਬਰ ਕਾਲਮ ਹੈ ਜੀ, ਉਹ ਕਾਸ਼ਤਕਾਰ ਦਾ ਹੈ ਵੀ ਇੱਧਰ ਮਾਲਕ ਕੌਣ ਹੈ ਤੇ ਕਾਸ਼ਤ ਕੌਣ ਕਰਦਾ, ਇਹ ਕਾਸ਼ਤਕਾਰ ਦਾ ਖਾਨਾ ਹੈ, ਠੀਕ ਹੈ ਜੀ। ਇਸ ਦੇ ਵਿੱਚ ਖੁਦ ਕਾਸ਼ਤ ਲਿਖਿਆ ਹੈ। ਖੁਦ ਕਾਸ਼ਤ ਦਾ ਮਤਲਬ ਜੋ ਮਾਲਕ ਹੈ ਉਹੀ ਇਸ ਜ਼ਮੀਨ ਉੱਪਰ ਕਾਸ਼ਤ ਕਰਦਾ ਹੈ। 4 ਨੰਬਰ ਕਾਲਮ, ਜਿਸ ਦੇ ਵਿੱਚ ਰਕਬਾ ਲਿਖਿਆ ਜਾਂਦਾ ਹੈ 5 6, 5-6 ਦਾ ਮਤਲਬ ਹੈ 5 ਕਨਾਲ 6 ਮਰਲੇ, ਠੀਕ ਹੈ। ਤੁਸੀਂ ਇੱਧਰ ਦੇਖੋ, ਇੱਧਰ ਨੰਬਰ ਖਸਰਾ, ਫਿਰ ਮਾਲਕ ਦਾ ਨਾਮ ਦੂਜੇ ਤੇ, ਤੀਜੇ ਤੇ ਕੌਣ ਉਸ ਦੀ ਜਿਹੜੀ ਜਿਹਦੇ ਨਾਮ ਪਰ ਗਿਰਦਾਵਰੀ ਹੈ, ਉਸ ਪਰ ਕਾਸ਼ਤ ਕੌਣ ਕਰਦਾ ਹੈ। ਉਸ ਤੋਂ ਬਾਅਦ ਜਿਹੜਾ ਇਸ ਦਾ 58 ਮਰੱਬੇ ਦਾ 20/2 ਕਿੱਲਾ ਨੰਬਰ ਦਾ ਰਕਬਾ ਜਿਹੜਾ ਹੈ ਉਹ 5 ਕਨਾਲ 6 ਮਰਲੇ ਹੈ। ਉਸ ਤੋਂ ਬਾਅਦ ਇਸ ਜੋ 5 ਕਨਾਲ 6 ਮਰਲੇ ਹੈ, 5 ਨੰਬਰ ਕਾਲਮ ਦੇ ਵਿੱਚ ਜਿਹੜੀ ਉਸ ਦੀ ਕਿਸਮ ਲਿਖੀ ਜਾਂਦੀ ਹੈ ਵੀ ਉਹ ਨਹਿਰੀ ਹੈ, ਬਰਾਨੀ ਹੈ, ਚਾਹੀ ਹੈ, ਕਿਸ ਟਾਈਪ ਦੀ ਜਿਹੜੀ ਉਸ ਵਿੱਚ ਕਿਸਮ ਹੈ ਜ਼ਮੀਨ ਦੀ। ਉਸ ਤੋਂ ਬਾਅਦ ਗਿਰਦਾਵਰੀ ਲਿਖੀ ਜਾਂਦੀ ਹੈ, ਕਿਸ ਤਰ੍ਹਾਂ ਦੀ ਫਸਲ ਉਸ ਦੇ ਵਿੱਚ ਬੀਜੀ ਜਾਂਦੀ ਹੈ। ਸਾਉਣੀ ਦੇ ਵਿੱਚ ਜੀਰੀ, ਇਸ ਤਰ੍ਹਾਂ ਹਾੜੀ ਦੇ ਵਿੱਚ ਕੀ ਬੀਜਿਆ ਜਾਂਦਾ ਹੈ? ਕਣਕ। ਇਸ ਤਰ੍ਹਾਂ ਇਹ ਕਰਕੇ ਜਿਹੜਾ ਲਿਖਿਆ ਜਾਂਦਾ ਹੈ। ਜੇ ਕੋਈ ਇੰਤਕਾਲ ਵਗੈਰਾ ਹੋਵੇ, ਠੀਕ ਹੈ, ਉਹ ਇਸ ਦੇ ਵਿੱਚ ਜਿਹੜਾ ਇੱਧਰ ਲਿਖ ਦਿੱਤਾ ਜਾਂਦਾ ਹੈ। ਹੁਣ ਗਿਰਦਾਵਰੀ ਕੱਢੀ ਕਿਵੇਂ ਜਾਂਦੀ ਹੈ? ਠੀਕ ਹੈ, ਇੱਥੇ ਤੁਸੀਂ ਦੇਖ ਰਹੇ ਹੋ ਸਾਰੇ ਨੰਬਰ ਖਸਰਾ ਲਿਖੇ ਹੋਏ ਨੇ ਤੇ ਇੱਥੋਂ ਤੱਕ ਇਹਨਾਂ ਦਾ ਜਿਹੜਾ ਖਤਮ ਹੋ ਗਿਆ ਜੋੜ, ਠੀਕ ਹੈ ਜੀ, ਇਹ ਇੱਥੋਂ ਤੱਕ। ਹੁਣ ਕੀ ਕਰਾਂਗੇ ਆਪਾਂ?
ਜਿਹੜੇ ਇਹ ਨੰਬਰ ਨੇ ਟੋਟਲ, ਠੀਕ ਹੈ, ਇਹਨਾਂ ਸਾਰਿਆਂ ਦਾ ਕੀ ਕਰਾਂਗੇ ਆਪਾਂ? ਜੋੜ ਕਰ ਲਾਂਗੇ, ਕਿੰਨਾ ਬਣੂਗਾ। ਜਿੰਨਾ ਵੀ ਇਹਨਾਂ ਦਾ ਟੋਟਲ ਜੋੜ ਹੋਇਆ, ਠੀਕ ਹੈ ਜੀ, ਉਸ ਜੋੜ ਦੇ ਵਿੱਚੋਂ ਜਿਹੜਾ ਇਹ ਹਿੱਸਾ ਕੱਢ ਲਾਂਗੇ ਪਹਿਲਾਂ, ਠੀਕ ਹੈ। ਬਾਕੀ ਬਦਸਤੂਰ ਹਾਲ ਤਾਂ ਰਹਿ ਗਿਆ, ਜਿਹੜੇ ਬਾਕੀ ਮਾਲਕ ਉਹਨਾਂ ਦੇ ਹਿੱਸੇ ਰਹਿ ਗਏ। ਜਿਸ ਮਾਲਕ ਦੀ ਆਪਾਂ ਗਿਰਦਾਵਰੀ ਲਹਾ ਰਹੇ ਹਾਂ, ਉਸ ਦਾ ਇਹ ਹਿੱਸਾ ਰਹਿ ਗਿਆ। ਜਿੰਨਾ ਟੋਟਲ ਇਹਨਾਂ ਦਾ ਜੋੜ ਬਣੂਗਾ ਖੇਵਟ ਦਾ, ਉਸ ਦੇ ਵਿੱਚ ਇਹ ਹਿੱਸਾ ਜਿਹੜਾ ਆਪਾਂ ਕੱਢ ਦਾਂਗੇ, ਉਹ ਸਾਡੀ ਗਿਰਦਾਵਰੀ ਹੋਵੇਗੀ। ਫਰਜ਼ ਕਰੋ ਉਦਾਹਰਨ ਦੇ ਤੌਰ 'ਤੇ ਇਹ ਸਾਰਾ ਜੋੜ ਕੇ 10 ਕਨਾਲਾਂ ਬਣ ਗਿਆ, ਠੀਕ ਹੈ ਜੀ। 10 ਕਨਾਲ ਰਕਬਾ ਹੈ ਮੰਨ ਲਓ, ਸਿਰਫ ਉਦਾਹਰਨ ਲਈ ਕਹਿ ਰਿਹਾ, ਹਾਲਾਂਕਿ ਇਹ ਰਕਬਾ ਜ਼ਿਆਦਾ ਹੈ। 10 ਕਨਾਲ 0 ਮਰਲੇ ਰਕਬਾ ਹੈ ਅਤੇ ਹਿੱਸਾ ਸਾਡਾ ਮੰਨ ਲਓ ਇੱਥੇ 1081 ਬਟਾ ਦੀ ਬਜਾਏ ਇੱਥੇ ਸਾਡਾ 1/2 ਹਿੱਸਾ ਹੈ। ਤਾਂ ਅਸੀਂ ਹਿੱਸਾ 10 ਕਨਾਲਾਂ ਦੇ ਵਿੱਚੋਂ, ਹੁਣ ਮੈਂ ਤੁਹਾਨੂੰ ਉਦਾਹਰਨ ਦੇ ਲਈ ਕਹਿ ਰਿਹਾ, ਠੀਕ ਹੈ, ਇਹ ਸਾਰਾ ਜੋੜ ਕੇ ਆਪਣਾ ਬਣ ਗਿਆ 10 ਕਨਾਲ 10 0, ਠੀਕ ਹੈ ਜੀ। ਆਹ ਹਿੱਸਾ ਜਿਹੜਾ ਇੱਥੇ ਇਹਦੀ ਥਾਂ 'ਤੇ ਮੰਨ ਲਓ 1/2 ਹੈ। ਤਾਂ ਹੁਣ ਅਸੀਂ 10 ਕਨਾਲਾਂ ਦੇ ਵਿੱਚੋਂ ਜਦੋਂ 1/2 ਹਿੱਸਾ ਕੱਢਾਂਗੇ, 10 ਕਨਾਲਾਂ ਦੇ ਵਿੱਚੋਂ, ਠੀਕ ਹੈ, 1/2 ਹਿੱਸਾ ਕੱਢਾਂਗੇ ਤਾਂ ਸਾਡੇ ਕੋਲ 5 ਕਨਾਲ ਜਿਹੜਾ ਗਿਰਦਾਵਰੀ ਬਣ ਜਾਵੇਗੀ। ਸੋ ਇਸ ਤਰ੍ਹਾਂ ਕਰਕੇ ਜਿਹੜੀ ਇਸ ਦੇ ਵਿੱਚੋਂ ਗਿਰਦਾਵਰੀ ਫਾਈਂਡ ਕੀਤੀ ਜਾਂਦੀ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਜਿਵੇਂ ਨੈਕਸਟ ਪੇਜ ਹੈ, ਠੀਕ ਹੈ, ਇਸੇ ਤਰ੍ਹਾਂ ਇਸ 'ਤੇ ਲਿਖਿਆ ਜਾਵੇਗਾ। ਜਿੱਥੇ ਨੰਬਰ ਖਸਰਾ ਖਤਮ ਹੋ ਜਾਂਦਾ ਜਾਂ ਖਤੌਨੀ ਖਤਮ ਹੋ ਜਾਂਦੀ ਹੈ, ਉਸ ਤੋਂ ਬਾਅਦ ਅਗਲੀ ਖੇਵਟ ਸ਼ੁਰੂ ਹੋ ਜਾਂਦੀ ਹੈ, ਠੀਕ ਹੈ। ਇਹ ਤੁਸੀਂ ਦੇਖ ਸਕਦੇ ਹੋ। ਐਂਡ ਦੇ ਉੱਪਰ ਜਿਹੜਾ ਸੰਬੰਧਿਤ ਜਿਹੜਾ ਪਟਵਾਰੀ ਉਸ ਦੇ ਉੱਪਰ ਦਸਤਖਤ ਕਰ ਦਿੰਦਾ ਹੈ, ਡੇਟ ਪਾ ਦਿੰਦਾ ਹੈ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਕੁਛ ਇਸ ਵੀਡੀਓ ਦੇ ਵਿੱਚ ਨਹੀਂ ਸਮਝ ਆਇਆ ਹੋਵੇ ਤਾਂ ਕਮੈਂਟ ਕਰ ਦਿਓ, ਆਪਾਂ ਰਿਪਲਾਈ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਸ਼ੁਕਰੀਆ।